ਸੋ ਤਾਂ ਮੈਂ ਮੇਰੀ ਫਸਟ ਨਾ ਇਹ ਤੁਹਾਨੂੰ ਦੱਸਦਾ 12 ਕੁੜੀਆਂ ਤੁਹਾਨੂੰ ਵੀ ਸਾਰੇ ਕੱਲੇ ਕਰ ਲੈ ਯਾਰ ਇਹ ਕੋਈ ਚੋਕੀ ਤੇ ਹੈ ਹੀ ਨਹੀਂ ਤੁਹਾਨੂੰ ਵੀ ਪਤਾ ਜੇ ਤੁਸੀਂ ਮੈਨੂੰ ਦੱਸ ਦਿਓ ਬਾਤ ਕਰ ਗੱਲਾਂ ਕਰਨ ਲੱਗ ਪਾ ਜੀ ਲੰਬਾ ਬਥੇ ਕਰ ਲੋ ਆਈਡੀਆ ਪਹਿਲੀ ਗੱਲ ਦੇਖਣੀ ਹੈ ਕਿ ਪਤਾਗਾ ਇੱਥੇ ਸਾਡਾ ਨਾਟਕ ਲੱਗਿਆ ਹੋਇਆ ਸੀ ਪਿਸ਼ੰਬਰ ਜਿਹੜਾ ਸਾਡਾ ਏਐਸਆਈ ਨਾਲ ਤੁਹਾਡੇ ਸਾਹਮਣੇ ਗੱਲ ਕਰ ਰਿਹਾ ਸੀ ਸਾਨੂੰ ਪੁਸ਼ ਆਵਾਜ਼ ਆਈ ਤਾਂ ਤੁਸੀਂ ਆ ਕੇ ਦੇਖਿਆ ਸੜਕ ਨੂੰ ਥੋੜਾ ਡੈਮੇਜ ਹੋਇਆ ਬਾਈਪਾਸ ਦੇ ਉੱਤੇ ਲਾਕਾਉਟ ਤੋਂ ਕਿੰਨੀ ਦੂਰ ਹੈ ਜਿੱਥੇ ਪੁਲਿਸ ਮੁਲਾਜ਼ਮ ਨੇ ਚੌਕੀ ਦੇ ਵਿੱਚ ਜਿਹੜੀ ਤੁਸੀਂ ਚੌਕੀ ਸੋ ਕੋਲ ਕਹਿ ਰਹੇ ਹੋ ਉੱਥੇ ਕੋਈ ਬੰਦਾ ਨਹੀਂ ਔਰ ਕਾਫੀ ਦਿਨ ਦੀ ਬੰਦ ਹੈ ਜਿਆਦਾ ਤੁਸੀਂ ਮੈਨੂੰ ਦੱਸ ਦਿਓ ਤੁਹਾਡੇ ਕੋਲ ਨੰਬਰ ਸੱਜੇ ਹੋ ਦੇਖੋ ਦੱਸੇ ਅੱਛਾ ਦੂਜੀ ਗੱਲ ਹਰੇ ਹਰੇ ਚੀਜ਼ ਨੂੰ ਆਪਾਂ ਕਰ ਰੇਡ ਅਟੈਕ ਕਹਿ ਦਿੰਦੇ ਆ ਹਰ ਚੀਜ਼ ਨੂੰ ਹਰ ਵਾਰ ਨਾ ਕੋਈ ਇੰਪੈਕਟ ਦੇਖਿਆ ਜੋ ਆਪਾਂ ਦੇਖ ਕੇ ਆਏ ਹਾਂ ਸੜਕ ਤੇ ਮਦਾ ਤੁਸੀਂ ਇਹ ਨੂੰ ਮੈਂ ਤੁਹਾਨੂੰ ਹੀ ਸਵਾਲ ਪੁੱਛਦਾ ਕਿ ਤੁਸੀਂ ਇਹਨੂੰ ਗ੍ਰਨੇਡ ਅਟੈਕ ਕਹਿ ਸਕਦੇ ਹੋ ਜੇ ਕੋਈ ਇੱਕ ਮਿੰਟ ਯਾਰ ਯਾਰ ਸ਼ੁਭ ਨੂੰ ਮੈਂ ਚੱਕੇ ਬਾਹਰ ਮਾਰਦਾ ਕੋਈ ਦੀਵਾਰ ਹੈ ਕੋਈ ਉੱਥੇ ਦੀਵਾਰ ਹੈ ਆਪਾਂ ਛੱਡ ਦੀਏ ਗੱਲਾਂ ਵੀ ਪੁਲਿਸ ਤਾਂ ਕਹਿੰਦੀ ਉਹ ਕਿ ਦੀਵਾਰ ਦੇ ਨਾਲ ਹੈ ਲੱਗਦਾ ਉਹਨੂੰ ਕੋਈ ਇੰਪੈਕਟ ਆਇਆ ਉਸੀ ਦਾ ਸੋਣਾ ਇਸ ਗੱਲ ਨੂੰ ਤੋਂ ਆਪਾਂ ਇਹਦੇ ਇਨਵੈਸਟੀਗੇਟ ਕਰ ਰਹੇ ਆ ਸਾਡੇ ਲੜਕਿਆਂ ਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਸਭ ਤੋਂ ਪਹਿਲਾਂ ਔਰ ਉਥੇ ਐਸਐਚਓ ਸਾਹਿਬ ਆ ਗਏ ਹੁਣ ਮੈਂ ਆ ਗਿਆ ਬਾਕੀ ਆਫਸਰ ਨੇ ਫੋਰੈਂਸਿਕ ਟੀਮ ਲਗਾ ਕੇ ਚੈੱਕ ਕਰਵਾ ਲਾਂਗੇ ਪਰ ਇੱਕ ਗੱਲ ਮੈਂ ਤੁਹਾਨੂੰ ਕਲੀਅਰ ਕਹਿ ਰਿਹਾ ਕਿ ਜੇ ਗ੍ਰੇਨੇਡ ਅਟੈਕ ਹੋਵੇ ਤੁਸੀਂ ਸਾਰੇ ਇੰਨੇ ਪੜ੍ਹੇ ਲਿਖੇ ਲੋਕ ਉਹਦਾ ਇੰਪੈਕਟ ਇੰਨਾ ਨਹੀਂ ਹੁੰਦਾ ਜੋ ਤੁਸੀਂ ਦੇਖਿਆ ਸਰ ਇੱਕ ਲੋਕ ਜਾਂ ਬ੍ਰਾਹਮਣ ਕੋਈ ਬੜੀ ਆਈ ਜਿਵੇਂ ਜੀਮਾ ਜੀ ਸੁਣੋ ਮੈਨੂੰ ਤਾਂ ਪਤਾ ਨਹੀਂ ਕਿਹੜਾ ਕਲਿੱਪ ਦੀ ਗੱਲ ਕਰ ਰਹੇ ਹੋ ਤੁਸੀਂ ਦੱਸੋ ਮੈਨੂੰ ਸਾਡੇ ਐਸਐਚਓ ਸਾਹਿਬ ਕੇ ਖੜੇ ਹੈ ਸਾਡੇ ਟਮੰਡ ਯਾਰ ਦੇਖੋ ਇੰਨੀ ਜਲਦੀ ਕਹਿਣਾ ਵੀ ਕੀ ਲੱਗਦਾ ਮੈਂ ਤਾਂ ਤੁਹਾਨੂੰ ਇੱਕ ਸਵਾਲ ਇੱਕੋ ਹੀ ਕਰ ਰਿਹਾ ਸਾਰਿਆਂ ਨੂੰ ਬੜਾ ਕਲੀਅਰਲੀ ਵੀ ਜੇ ਕੋਈ ਗ੍ਰੇਨੇਡ ਜਿਹੜੀ ਗੱਲ ਆਪਾਂ ਹਰੇਕ ਨੂੰ ਗ੍ਰੇਨੇਡ ਦਾ ਟੈਪ ਪਾਵਾ ਦਿੰਦੇ ਆ ਯਾਰ ਜੇ ਕਿ ਦ੍ਰਿਨੇਟ ਕੈਪ ਹੋਵੇ ਤੁਹਾਡੀ ਕੰਦ ਹੈ ਜਾਂ ਹੋਰ ਚੀਜ਼ਾਂ ਨੂੰ ਕੋ ਡੈਮੇਜ ਨਾ ਹੋਵੇ ਤੇਰੇ ਨਾਵੇ ਕੋਈ ਪੇਂਟ ਵੀ ਨਹੀਂ ਉਤਰਿਆ ਆਪਾਂ ਨੂੰ ਹਰੇਕ ਦਿਨੋਂ ਇਸ ਤਰ੍ਹਾਂ ਕਹਿਦੇ ਨੇ ਸੋ ਮੇਰੀ ਇੱਕ ਗੁਜ਼ਾਰਿਸ਼ ਹੈ ਤੁਹਾਨੂੰ ਆਪਾਂ ਸਾਰੇ ਰਿਸਪੌਂਸਿਬਲ ਸਿਟੀਜ਼ਨ ਆਪਾਂ ਗੱਲ ਉਹ ਕਰੀਏ ਜਿਹੜੀ ਤੁਹਾਨੂੰ ਆਪ ਮਹਿਸੂਸ ਵੀ ਹੋਵੇ ਕਿ ਆਪਾਂ ਸਾਰੇ ਉੱਤੇ ਖੜੇ ਕੋਈ ਲੁਕੋ ਕੇ ਤਾਂ ਗੱਲ ਕਰ ਨਹੀਂ ਰਿਹਾ ਇਸ ਦੀ ਬਹੁਤ ਬਿਜ਼ਾਰਾ ਨਹੀਂ ਕਰ ਲੇਮੇਡੀ ਯਾਰ ਇੱਕ ਪਿੰਟ ਸਰ ਬਣਾ ਕੇ ਤੁਹਾਡੀ ਜਾਂਚ ਕੀ ਆਇਆ ਤੁਸੀਂ ਗੱਲ ਮੈਂ ਜਾਂਚ ਜੋ ਨਿਮਣੀ ਤੁਹਾਡੇ ਨਾਲ ਹੀ ਮੈਂ ਦੇਖੀ ਆ ਹੁਣ ਅੱਗੇ ਮੈਂ ਤਾਂ ਇਹ ਦੇਖਿਆ ਕਿ ਉੱਥੇ ਇੰਪੈਕਟ ਸਿਰਫ ਸੜਕ ਦੇ ਉੱਤੇ ਥੋੜੀਆਂ ਰੋੜੀਆਂ ਜਿਹੜੀਆਂ ਆ ਗਈਆਂ ਉਹਨਾਂ ਦੇ ਉੱਤੇ ਇੰਪੈਕਟ ਆਇਆ ਹੈ ਜੀ ਉੱਪਰ ਦੀ ਲੇਅਰ ਪਈ ਇਨ ਡੀਪਰ ਕੋਈ ਲੇਅਰ ਤੇ ਨਹੀਂ ਡਟਾ ਕੋਈ ਵਾਰ ਨੇੜੇ ਹੈ ਕੋਈ ਕੋਈ ਨਹੀਂ ਆ ਬਲੀ ਗੱਲ ਸਿਰ ਮੈਂ ਦੁਬਾਰਾ ਦੋਹਰਾਣਾ ਕਿ ਟੋਕੀ ਉੱਤੇ ਕੋਈ ਹੈ ਉਹਨੂੰ ਵੀ ਪਤਾ ਨਹੀਂ ਸਕਦਾ ਇਹ ਨਾਟਕੇ ਵਾਲੇ ਜਿਹੜਾ ਲੜਕੀਆਂ ਨੂੰ ਮੈਂ ਪੁੱਛੀ ਹੈ ਗੱਲ ਉਹ ਕਹਿੰਦੇ ਸਰ ਅਸੀਂ ਆਪਣੀ ਚੈਕਿੰਗ ਕਰ ਰਹੇ ਸੀਗੇ ਸਾਨੂੰ ਆਵਾਜ਼ ਆਈ ਤਾਂ ਅਸੀਂ ਭੱਜ ਕੇ ਜਾ ਕੇ ਦੇਖਿਆ ਸਾਨੂੰ ਕੋਈ ਦੇਖਿਆ ਨਹੀਂ ਬਾਅਦ ਚ ਅਸੀਂ ਉਹ ਚੀਜ਼ ਦੇਖੀ ਤੋ ਮੈਂ ਤੁਹਾਡੇ ਨਾਲ ਹੀ ਬੜਾ ਕਲੀਅਰਲੀ ਸਭ ਨੂੰ ਕਹਿ ਰਿਹਾ ਕਿ ਫ਼ਰਾਂ ਫੜਾਉਣ ਵਾਲੇ ਦੇ ਖਿਲਾਫ ਆਪਾਂ ਐਕਸ਼ਨ ਵੀ ਲਵਾਂਗੇ ਉਹਨੂੰ ਫ਼ਾਮ ਕਰ ਲੋਕਾਂ ਨੂੰ ਪਹਿਲੇ ਕਰਨਾ ਔਰ ਗਲਤ ਫਵਾ ਕਰਾ ਕੇ ਚਲਾਉਣੀ ਇਸ ਰੋਂਗ ਥਿੰਗ ਅਬਰ ਰਿਸਪੌਂਸਿਬਿਲਟੀ ਐਕਟੀਵੇਟ ਹੋ ਗਈ ਸਰ ਆਖਿਰਕਾਰ ਹੈ ਲੱਗਦਾ ਕਿ ਉਹ ਕਾਫੀ ਦੂਰ ਦੂਰ ਤੱਕ ਪਹਾੜੇ ਦੀ ਬਾਗ ਹੈ ਮਾੜਾ ਪੱਤ ਰਹਿ ਕੇ ਚੌਕੀ ਦੇ ਸਾਹਮਣੇ ਨਹੀਂ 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 ਚੌਕੀ ਮੈਂ ਤੁਹਾਨੂੰ ਉਹੀ ਦੱਸ ਰਿਹਾ ਤੁਸੀਂ ਸਾਰੇ ਲੋਕਲ ਰਹਿੰਦੇ ਹੋ ਚੌਕੀ ਤਾਂ ਬਹੁਤ ਢੇਰ ਦੀ ਬੰਦ ਹੈ ਜਦੋਂ ਮੈਂ ਪਹਿਲਾਂ ਇੱਥੇ ਪੋਸਟ ਜਦੋਂ ਉਦੋਂ ਦੇ ਬੰਦ ਕੀਤੀ ਹੋਈ ਹੈ ਪਰ ਦੇਖ ਰਸੀ ਗੱਲ ਕਰੀਏ ਪਹਿਲਾਂ ਚੌਕੀ ਦੀ ਗੱਲ ਆਪਾਂ ਵੱਡੀ ਸੈੱਟ ਕਰੋ ਹਾਂਜੀ ਸਰ ਇੰਚਾਰਜ ਅਮਰਦੀ ਸੈੱਟ ਲੇ ਕੇ ਪਿੰੂ ਨੂੰ ਲਵਾ ਕੇ ਦੇ ਰਹੇ ਸੀ ਇਹ ਪਹਿਲਾਂ ਸੀ ਜੇ ਨਾ ਹੁਣ ਹੁਣ ਤਾਂ ਤੁਸੀਂ ਕਦੇ ਚੋਪੀ ਦੇਖਿਆ ਕੋਈ ਚੀਜ਼ ਮਾਨ ਦੇਖ ਲੋ ਜਾ ਕੇ ਕੋਈ ਵੀ ਨਹੀਂ ਹੈਗਾ ਇੱਥੇ ਇੱਕ ਮਿੰਟ ਯਾਰ ਬਟਨ ਦੀ ਗੱਲ ਕੀਤੀ ਸੀ ਉਸ ਤੋਂ ਬਾਅਦ ਡੀਜੀ ਵੀ ਸਾਹਿਬ ਕਹਿੰਦੇ ਕਿ ਬੰਦੇ ਫੜੇ ਗਏ ਯਾਰ ਦੇਖੋ ਮੈਂ ਨੇ ਕੋਈ ਗੱਲ ਕੀਤੀ ਜੋ ਮੈਂ ਤੁਸੀਂ ਦੇਖਿਆ ਤੁਸੀਂ ਮੈਨੂੰ ਬਜਾਏ ਸਵਾਲ ਕਰਨ ਦੇ ਮੈਂ ਵੀ ਤੁਹਾਨੂੰ ਸਵਾਲ ਕਰ ਸਕਦਾ ਮੇਰੇ ਕੋਲ ਵੀ ਰਾਈਟ ਹੈ ਆਪਾਂ ਕੀ ਦੇਖਿਆ ਉੱਥੇ ਦੱਸੋ ਆਪਾਂ ਇੱਕ ਗੱਲ ਨੂੰ ਇੱਕ ਅਨ੍ਹੀ ਸੈਂਸੇਸ਼ਨਲਾਈਜ਼ ਕਰਨ ਦਾ ਕੋਈ ਮਕਸਦ ਨਹੀਂ ਹੈ ਇਹ ਜਿਹੜੇ ਇਨਵੈਸਟੀਗੇਸ਼ਨ ਆਪਾਂ ਦੇਖ ਰਹੇ ਹਾਂ ਇਹ ਬਹੁਤ ਤੇਜ਼ ਸੀ ਨਾ ਆਵਾਜ਼ ਬਹੁਤ ਆਵਾਜ਼ ਜਿੰਨੀ ਤੱਕ ਆਵਾਜ਼ ਵੀ ਰੋਜ਼ ਸੁਣਦੇ ਨਹੀਂ ਆਵਾਜ਼ ਜਗਾ ਕਰ ਰਹੇ ਸਾਰੇ ਇੱਕ ਮਿੰਟ ਯਾਰ ਤੁਸੀਂ ਮੈਨੂੰ ਇੱਕ ਆਪ ਦੱਸ ਦੋ ਸਾਰੇ ਕਹਿ ਰਹੇ ਕਿ ਜੋ ਗ੍ਰੇਨੇਡ ਅਟੈਕ ਹੋਇਆ ਦਾ ਇੰਪੈਕਟ ਇਹੀ ਹੋਏਗਾ ਜੋ ਤੁਸੀਂ ਦੇਖਿਆ ਨਾਲ ਕੰਦ ਹੈ ਕੰਦ ਦੇ ਉੱਤੇ ਕੋਈ ਸਪਲਿੰਟਰ ਤਾਂ ਲੱਗੇ ਨਾ ਕਿਸੇ ਚੀਜ਼ ਦਾ ਆਪਾਂ ਉਹਨੂੰ ਫਿਰ ਵੀ ਵੈਰੀਫਾਈ ਕਰ ਰਹੇ ਹਾਂ ਵੀ ਆਰ ਨਾਟ ਦੇਖੋ ਮੈਂ ਇੱਕ ਗੱਲ ਫੇਰ ਦੁਹਰਾ ਰਿਹਾ ਕਿ ਜਿਹੜਾ ਫਵਾ ਫਲਾਉਣੀ ਇਸ ਦੀ ਵਰਸਟ ਥਿੰਗ ਫਾਰ ਦਿਸ ਸੋਸਾਇਟੀ ਸਰ ਕੈਮਰੇ ਚੈੱਕ ਕਿਤੇ ਜਾਣਗੇ ਵੀ ਪਰ ਯਾਰ ਸਾਰੀ ਗੱਲ ਹੀ ਦੇਖ ਰਿਹਾ ਉਹ ਲੜਕਾ ਕਹਿੰਦਾ ਸਭ ਤੋਂ ਪਹਿਲਾਂ ਮੈਂ ਹੀ ਆਇਆ ਉੱਥੇ ਉਹ ਆਪਣੀ ਵਹੀਕਲ ਚੈਕਿੰਗ ਸਟਰੋਂਗਲੀ ਕਰ ਰਿਹਾ ਐ ਅਸੀਂ ਰਾਤ ਨੂੰ ਹਰ ਹਰ ਰੋਜ਼ ਸਾਰੇ ਨਾਕੇ ਲੱਗੇ ਹੋਏ ਵੈਸੇ ਹੀ ਰੂਟੀਨ 'ਚ ਵੀ ਨਾਕਾ ਲੱਗਿਆ ਉਹਨੇ ਆ ਕੇ ਇਨਸਪੈਕਟ ਕੀਤਾ ਆਪਣੇ ਸੈਲਰਸ ਨੂੰ ਦੱਸਦਾ ਮੈਂ ਕਿ ਤੁਹਾਡੇ ਲੋਕਾਂ ਵੱਲੋਂ ਬਹੁਤ ਜ਼ਿਆਦਾ ਇਹਨੂੰ ਮੀਡੀਆ ਦੇ ਉੱਤੇ ਛਾਲਿਆ ਗਿਆ ਮੈਂ ਵੀ ਆ ਗਿਆ ਆਪਾਂ ਸਾਰੇ ਇਕੱਠੇ ਖੜੇ ਹੋ ਕੇ ਦੇਖ ਰਹੇ ਸੀ ਮੈਨੂੰ ਨਹੀਂ ਪਤਾ ਕੌਣ ਐਸ.ਐਸ.ਓ. ਸੀਸੀ ਮੈਨੂੰ ਨਹੀਂ ਉਹ ਪਤਾ ਕਿਹਣਾ ਮਕੀਨ ਦਾ ਮੈਂ ਤਾਂ ਆਪਣੀ ਗੱਲ ਕਰ ਰਿਹਾ ਤੇ ਤੁਹਾਡੀ ਗੱਲ ਕਰ ਰਿਹਾ ਜੋ ਸਪੌਟ ਦੀ ਗੱਲ ਕਰ ਰਿਹਾ ਕੌਣ ਬੰਦਾ ਤੀਜਾ ਵੀ ਵਾਹ ਫਲਾਜੇ ਜਿਹੜਾ ਇਨਵੈਸਟੀਗੇਸ਼ਨ ਹੈ ਲੋਕਲ ਪੁਲਿਸ ਕਰ ਰਹੀ ਹੈ ਮੈਂ ਉਹਦਾ ਹੈਡ ਆ ਇਹ ਸਿੰਪਲ ਗੱਲ ਹੈ ਆਪਾਂ ਨੂੰ ਬੰਦਾ ਇਨਵੈਸਟੀਗੇਸ਼ਨ ਕਰਨ ਵਾਸਤੇ ਸਭ ਤੋਂ ਸੋਟ ਟਾਈਮ ਦਿਓ ਅਫਾ ਤੁਹਾਡੇ ਸਾਹਮਣੇ ਸਾਰੀ ਇਨਸਪੈਕਸ਼ਨ ਕੀਤੀ ਆਪਣੇ ਮੁਲਾਜ਼ਮਾਂ ਨੂੰ ਪੁੱਛਿਆ ਕੋਈ ਲੁਕੋ ਕੇ ਨਾਲ ਕੀਤੀ ਨਹੀਂ ਰਿਪੋਰਟ ਕਿ ਤਮਾਕੇ ਦੀ ਆਵਾਜ਼ ਕੋਈ ਧੱਗਈ ਹੈ ਜੀ ਇਹ ਦੂਰ ਦੂਰ ਵਾਲੀ ਕੋਈ ਗੱਲ ਨਹੀਂ ਕੀਤੀ ਪਸ਼ੰਬਰ ਨੇ ਮੈਂ ਦੱਸਿਆ ਵੀ ਸਰ ਮੈਨੂੰ ਇਤਾਂ ਲੱਗਿਆ ਵੀ ਕੋਈ ਚੀਜ਼ 72 ਕਿਲੋਮੀਟਰ ਤੋਂ ਮੇਰਾ ਕਰ ਰਹੀ ਮੈਨੂੰ ਤਮਾਕੇ ਵਾਗ ਸੁਣੀ ਮੈਂ ਤਾਂ ਤੇ ਪਹੁੰਚੇ ਨੇ ਚੱਲ ਦੋਸਤੋ ਭਾਈ ਸਾਹਿਬ ਮੈਂ ਮਨਲੀ ਕੋ ਡੀਗਲ ਮੈਂ ਕੋਈ ਡੈਨਾਈ ਥੋੜਾ ਕਰ ਰਿਹਾ ਮੈਂ ਤਾਂ ਇਹ ਗੱਲ ਤੁਹਾਨੂੰ ਸੁਝਾ ਰਿਹਾ ਜੇ ਰੋਜ਼ ਤੁਸੀਂ ਤਿੰਨੇ ਤੁਹਾ ਮੈਂ ਕਹਿੰਨੀ ਵਾਈ ਸੁਣਦੇ ਹੋ ਤੇ ਮੈਰਿਜ ਪੈਲੇਸ ਵੀ ਸੁਣਦੇ ਹੋ ਉਹ ਵੀ ਤਾਂ ਤੁਸੀਂ ਉਦੋਂ ਵੀ ਤਾਂ ਕੋਲ ਹੀ ਰਹਿੰਦੇ ਹੋ ਜੇ ਤੁਸੀਂ ਮੇਰੇ ਨਾਲ ਸਹਿਮਤ ਹੋ ਤਾਂ ਮੈਂ ਆਏ ਰਹਿਣਾ ਠੀਕ ਹੈ ਅੱਪਾ ਇਹਨੂੰ ਸੈਂਚਰ